ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਗੱਲ ਕਰੀਏ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮਨਾਈ ਜਾ ਰਹੀ ਹੈ ਤੇ ਉੱਥੇ ਹੀ ਜਲੰਧਰ ਦੇ ਮਹਾਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਈ ਗਈ ਹੈ। ਸਾਡੇ ਨਾਲ ਪ੍ਰਧਾਨ ਇਸਤੀ ਸਤਸੰਗ ਸਭਾ। ਪ੍ਰਧਾਨ ਜੀ, ਹਰ ਸਾਲ ਜੋ ਹੈ, ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਕਿਹੜੀ ਮਨਾਈ ਜਾ ਰਹੀ ਹੈ?
ਬਿਲਕੁਲ, ਹਰ ਸਾਲ ਹੀ ਮਹਾਲਕਸ਼ਮੀ ਮੰਦਿਰ ਜੇਲ ਰੋਡ ਦੇ ਵਿੱਚ ਕ੍ਰਿਸ਼ਨ ਭਗਵਾਨ ਦੀ ਜਨਮ ਅਸ਼ਟਮੀ ਬਹੁਤ ਹੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਰਾਊਡ ਇਕੱਠਾ ਹੋਇਆ ਦਾ ਔਰ ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਦਾ ਜਨਮ ਦਿਨ ਜਦੋਂ ਹੁੰਦਾ ਜਾਂ ਉਹਨਾਂ ਦਾ ਜਨਮ ਹੁੰਦਾ ਤੇ ਕਿੰਨਾ ਖੁਸ਼ੀਆਂ ਨਾਲ ਮਨਾਉਂਦੇ ਆ, ਇਸੇ ਤਰ੍ਹਾਂ ਸਾਰੇ ਭਾਰਤ ਦੇ ਵਿੱਚ ਮੇਰੇ ਭਗਵਾਨ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਹਰ ਪਬਲਿਕ, ਹਰ ਭਗਤ ਆਪਣੇ ਘਰੋਂ ਨਿਕਲ ਕੇ ਸਾਰੇ ਮੰਦਰਾਂ 'ਚ ਪਹੁੰਚਦਾ ਔਰ ਮੰਦਰ ਦੀ ਸ਼ੋਭਾ ਵੱਧਦੀ ਹੈ। ਜਦੋਂ ਭਗਵਾਨ ਜੀ ਦਾ ਜਨਮ ਹੁੰਦਾ ਤੇ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ।
ਦੇਖਿਆ ਜਾਂਦਾ ਅੱਜ ਤੇ ਐਦਾਂ ਲੱਗਦਾ ਪੂਰਾ ਵਰਿੰਦਾਵਨ ਇੱਥੇ ਆ ਗਿਆ।
ਬਿਲਕੁਲ, ਤੁਸੀਂ ਠੀਕ ਕਹਿ ਰਹੇ ਹੋ ਕਿ ਇਸ ਤਰ੍ਹਾਂ ਹੀ ਲੱਗ ਰਿਹਾ ਕਿ ਵਰਿੰਦਾਵਨ ਸਾਰਾ ਹੀ ਜਲੰਧਰ ਸ਼ਹਿਰ ਮਹਾਲਕਸ਼ਮੀ ਮੰਦਿਰ ਦੇ ਵਿੱਚ ਆ ਗਿਆ ਔਰ ਪਬਲਿਕ ਜਿਹੜੀ ਖੜੀ ਹੈ, ਬੜੇ ਹੀ ਇੱਛਾਵਾਂ ਨਾਲ ਖੜੀ ਹੈ ਔਰ ਉਹ ਭੋਗ ਪਾਉਣ ਵਾਸਤੇ ਪੂਰੇ 12 ਵਜੇ ਭੋਗ ਪਏਗਾ ਤੇ ਰਾਸ ਲੀਲਾ ਚੱਲ ਰਹੀ ਹੈ। ਸਾਰੇ ਮਹਾਲਕਸ਼ਮੀ ਮੰਦਿਰ ਦੇ ਟਰਸਟੀ ਮੰਦਰ ਦਿਲ ਜਾਨ ਨਾਲ ਆਪਣੀ ਮਿਹਨਤ ਦੇ ਨਾਲ ਇਹ ਸਾਰੀ ਸੇਵਾ ਦਾ ਫਲ ਲੈ ਰਹੇ ਆ ਔਰ ਅਸੀਂ ਸਾਰੇ ਪਬਲਿਕ ਨੂੰ ਕੰਟਰੋਲ ਕਰ ਰਹੇ ਹਾਂ ਤੇ ਅਸੀਂ ਇਹੀ ਕਹਿੰਦੇ ਆ ਕਿ ਹਰ ਸਾਲ ਆਪਣੇ ਸਨਾਤਨ ਧਰਮ ਨੂੰ ਕੋਈ ਵੀ ਜਿਹੜਾ ਤਿਉਹਾਰ ਆਂਦਾ, ਉਹਨੂੰ ਧੂਮਧਾਮ ਨਾਲ ਮਨਾਉਣਾ ਚਾਹੀਦਾ ਔਰ ਅਸੀਂ ਇਸੇ ਤਰ੍ਹਾਂ ਹੀ ਮਨਾਉਂਦੇ ਹਾਂ।